ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਮੈਂ ਪਹੁੰਚਿਆ ਪਿੰਡ ਵੀਰਮ। ਵੀਰਮ ਪਿੰਡ ਦੀ ਗੱਲ ਕਰੀਏ ਤੇ ਨੇੜੇ ਰਹਿ ਜਾਂਦਾ ਹੈ ਭਿੱਖੀਵਿੰਡ ਜਾਂ ਪਹੂਵਿੰਡ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਆ। ਸੋ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਤਕਰੀਬਨ ਭਿੱਖੀਵਿੰਡ ਤੋਂ ਇਹ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਪਿੰਡ। ਸੋ ਪਿੰਡ ਦੇ ਬਾਹਰ ਵਾਰੀ ਜਦੋਂ ਆਪਾਂ ਪਹੂਵਿੰਡ ਸਾਹਿਬ ਤੋਂ ਖਾਲੜਿਆ ਰੋਡ ਨੂੰ ਆਉਂਦੇ ਹਾਂ ਤੇ ਤਕਰੀਬਨ ਪਹੂਵਿੰਡ ਸਾਹਿਬ ਤੋਂ ਇਹ ਦੋ ਕਿਲੋਮੀਟਰ ਦੀ ਦੂਰੀ ਦੇ ਸਾਹਮਣੇ ਇੱਕ ਤੁਹਾਨੂੰ ਰੋਡ ਤੋਂ ਦਿਸੂਗਾ ਇਹ ਮੱਕੀ ਜਿਹੜੀ ਚਾਰ ਵਾਲੀ ਲਾਈ ਆ। ਇੱਥੇ ਵੀਰ ਹੁਣਾਂ ਤਕਰੀਬਨ ਪੰਦਰਾਂ ਕਿੱਲੇ ਥਾਂ ਜਿਹੜਾ ਉਹ ਚਾਰ ਵਾਲੀ ਮੱਕੀ ਦਾ, ਤੇ ਛੱਲੀ ਇਹਨੂੰ ਬਿਲਕੁਲ ਪ੍ਰੋਪਰ ਪਈ ਹੋਈ ਆ। ਤੇ ਵੇਖ ਸਕਦੇ ਤੁਸੀਂ ਇਹ ਬਾਗ ਦੇ ਵਿੱਚ ਮੱਕੀ ਲੱਗੀ ਆ। ਸੋ ਅੱਗੇ ਵੀ ਇਹਨਾਂ ਵੀਡੀਓ ਆਪਾਂ ਪਾਈ ਸੀ ਜਦੋਂ ਇਹਨਾਂ ਆਲੂ ਵਾਲੀ ਪੈਲੀ ਦੇ ਵਿੱਚ ਮੱਕੀ ਤਿਆਰ ਕੀਤੀ ਸੀ, ਤੇ ਉਹ ਵੀ ਇਹਨਾਂ ਮੁੱਲ ਹੀ ਚਾਰ ਇਥੋਂ ਕੁਤਰ ਕੇ ਵੇਚਿਆ ਸੀ, ਜਾਣੀ ਕਿ ਵੀ ਟਰੈਕਟਰ ਟਰਾਲੀ ਤੁਸੀਂ ਆਪਦਾ ਲੈ ਆਉਣਾ ਹੈ ਤੇ ਕੁਤਰਿਆ ਕਤਰਾਇਆ ਤੁਹਾਨੂੰ ਜਿਹੜਾ ਉਹ ਇੱਥੋਂ ਮਿਲ ਜਾਣਾ ਵਾ। ਕੋਈ ਖਪਾ ਨਹੀਂ ਕਰਨ ਦੀ ਲੋੜ, ਕੋਈ ਬੰਦੇ ਲੱਭਣ ਦੀ ਨਹੀਂ ਲੋੜ, ਕੋਈ ਟੋਕੇ ਵਾਲੇ ਨੂੰ ਆਖਣ ਦੀ ਲੋੜ ਨਹੀਂ। ਇਹਨਾਂ ਦਾ ਆਪਣਾ ਹੀ ਟੋਕਾ ਤੇ ਬੰਦੇ ਹੋਣਗੇ ਜਿਹੜੇ ਤੁਹਾਨੂੰ ਇੱਥੋਂ ਟਰਾਲੀ ਲੋਡ ਕਰ ਦੇਣਗੇ ਨਾਲ ਦੀ ਨਾਲ ਹੀ ਕੁਤਰਾ ਕਰਕੇ। ਤੇ ਸਾਹਮਣੇ ਤੁਸੀਂ ਵੇਖ ਸਕਦੇ, ਮੈਨੂੰ ਲੱਗਦਾ ਵੀ ਪ੍ਰੋਪਰ ਛੱਲੀ ਜਿਹੜੀ ਆ ਉਹ ਪੂਰੀ ਬਣ ਚੁੱਕੀ ਆ। ਤੇ ਵੇਖ ਸਕਦੇ ਕੱਲੇ ਕੱਲੇ ਟਾਂਡੇ ਨਾਲ ਛੱਲੀ ਪੂਰੀ ਜਿਹੜੀ ਫੁੱਟ ਫੁੱਟ ਦੀ ਛੱਲੀ ਆ। ਸੋ ਮੱਕੀ ਬਹੁਤ ਸੋਹਣੀ ਆ। ਤੇ ਬਾਕੀ ਤੁਹਾਨੂੰ ਇੱਥੋਂ ਜਿਹੜਾ ਚਾਰ ਆ ਉਹ ਕੁਤਰਿਆ ਕਤਰਾਇਆ ਤਿੰਨ ਰੁਪਈਏ ਤੇ ਪਝੱਤਰ ਪੈਸੇ ਕਿਲੋ ਦੇ ਹਿਸਾਬ ਨਾਲ ਜਿਹੜਾ ਇੱਥੋਂ ਮਿਲਣਾ ਵਾ। ਤੇ ਜੇ ਤੁਸੀਂ ਘਰੇ ਪਹੁੰਚ ਕਰਾਉਣੀ ਆ ਉਹ ਤੁਹਾਨੂੰ ਪਊਗੀ ਇਹ ਸਵਾ ਚਾਰ ਰੁਪਈਏ, ਚਾਰ ਰੁਪਈਏ ਤੇ ਪੱਚੀ ਪੈਸੇ। ਸੋ ਜਿੱਦਾਂ ਵੀ ਤੁਹਾਨੂੰ ਚੰਗਾ ਲੱਗੇ, ਜੇ ਤੁਸੀਂ ਘਰੇ ਪਹੁੰਚ ਕਰਾਉਣੀ ਆ ਉਹ ਵੀ ਕਰਵਾ ਸਕਦੇ ਜੇ, ਤੇ ਜੇ ਤੁਸੀਂ ਇੱਥੋਂ ਆ ਕੇ ਖੜਨਾ ਹੈ ਤੇ ਫਿਰ ਤੁਹਾਨੂੰ ਜਿਹੜਾ ਉਹ ਪੌਣੇ ਚਾਰ ਰੁਪਈਏ ਇੱਥੋਂ ਮਿਲ ਜੂਗਾ, ਤਿੰਨ ਰੁਪਈਏ ਤੇ ਪਝੱਤਰ ਪੈਸੇ। ਸੋ ਇੱਕ ਵਾਰੀ ਤੁਹਾਨੂੰ ਮੈਂ ਕੋਲ ਹੋ ਕੇ ਛੱਲੀ ਜਿਹੜੀ ਆ ਉਹ ਪ੍ਰੋਪਰ ਦਿਖਾ ਦਿੰਦਾ ਵਾਂ, ਤੇ ਕੁਝ ਛੱਲੀਆਂ ਮੈਂ ਤੋੜ ਕੇ ਵੀ ਰੱਖੀਆਂ ਇੱਥੋਂ, ਤੇ ਉਹ ਵੀ ਤੁਹਾਨੂੰ ਜਿਹੜੀਆਂ ਇੱਕ ਵਾਰੀ ਦਿਖਾ ਦਾਂਗੇ। ਥੱਲੇ ਥੋੜ੍ਹਾ ਜਿਹਾ ਬਾਰਿਸ਼ ਦਾ ਮੌਸਮ ਕਰਕੇ ਜਗ੍ਹਾ ਵੀ ਜਿਹੜੀ ਉਹ ਗਿੱਲੀ ਆ। ਬਾਕੀ ਤਕਰੀਬਨ ਲੋਕ ਜਾਣਦੇ ਹੀ ਆ ਵੀ ਪੰਜਾਬ ਦੇ ਵਿੱਚ ਜਿਹੜਾ ਕੁਦਰਤੀ ਕਰੋਪੀ ਇੱਕ ਆਈ ਆ, ਤੇ ਉਹਦੇ ਕਰਕੇ ਪੱਠਾ ਤੂੜੀ ਲੋਕਾਂ ਦਾ ਬਹੁਤ ਖਰਾਬ ਹੋਇਆ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਵੀ ਸੱਜਣ ਅੱਗੋਂ ਆਪਣਾ ਚਾਰ ਜਿਹੜਾ ਉਹ ਜਾਨਵਰਾਂ ਲਈ ਪਾਉਣਾ ਚਾਹੁੰਦਾ ਹੈ, ਤੇ ਤੁਸੀਂ ਪ੍ਰੋਪਰ ਵੇਖ ਸਕਦੇ, ਮੈਂ ਛੱਲੀ ਜਿਹੜੀ ਉਹ ਛਿੱਲ ਕੇ ਤੁਹਾਨੂੰ ਦਿਖਾ ਦਿੰਦਾ। ਬਹੁਤ ਵਧੀਆ ਦਾਣਾ ਪ੍ਰੋਪਰ ਇਹਨੂੰ ਪਿਆ ਵਾ। ਇਹ ਸਾਰੀ ਇਦਾਂ ਦੀ ਮੱਕੀ ਹੋਊਗੀ, ਇਹ ਨਹੀਂ ਵੀ ਪਾਸੇ ਤੇ ਆ, ਸਾਰੀ ਮੱਕੀ ਪ੍ਰੋਪਰ ਇਦਾਂ ਦੀ ਹੋਊਗੀ। ਇਹ ਵੇਖ ਸਕਦੇ ਤੁਸੀਂ, ਬਹੁਤ ਵਧੀਆ ਦਾਣਾ ਜਿਹੜਾ ਤਿਆਰ ਹੋਇਆ ਵਾ, ਤੇ ਬਿਲਕੁਲ ਹੁਣ ਇਹ ਚਾਰ ਪਾਉਣ ਦੇ ਲਈ ਤਿਆਰ ਆ। ਸੋ ਨੰਬਰ ਵੀਰ ਹੁਣਾਂ ਦਾ ਸਕਰੀਨ ਤੇ ਚੱਲ ਰਿਹਾ ਵਾ, ਤੇ ਤੁਸੀਂ ਗੱਲ ਕਰਕੇ ਕਾਲ ਕਰਕੇ ਕਦੋਂ ਵੀ ਆ ਸਕਦੇ ਜੇ। ਰੇਟ ਤੁਹਾਨੂੰ ਦੱਸਤਾ ਏ ਵੀ ਵੀ ਜੇ ਤੁਸੀਂ ਆਪ ਲੈ ਕੇ ਜਾਣਾ ਫਿਰ ਪੌਣੇ ਚਾਰ ਰੁਪਈਏ, ਜੇ ਤੁਸੀਂ ਪਹੁੰਚ ਕਰਾਉਣੀ ਆ ਤਾਂ ਫਿਰ ਸਵਾ ਚਾਰ ਰੁਪਈਏ ਕਿੱਲੋ ਦੇ ਹਿਸਾਬ ਨਾਲ ਜਾਂ ਕੁਇੰਟਲ ਦੇ ਹਿਸਾਬ ਨਾਲ, ਜਿੰਨਾ ਵੀ ਤੁਸੀਂ ਮੰਗਾਉਣਾ। ਆਹ ਛਿੱਲਿਓ ਜਾਂ ਮਾੜੀਆਂ ਮਾੜੀਆਂ। ਹਾਂਜੀ। ਸੋ ਦੋਸਤੋ, ਇੱਥੋਂ ਤੁਸੀਂ ਵੇਖ ਸਕਦੇ ਜੇ ਛੱਲੀ, ਆਪਾਂ ਇੱਥੋਂ ਹੀ ਮੱਕੀ ਜੋ ਤੋੜੀਆਂ ਛੱਲੀਆਂ, ਤੇ ਪ੍ਰੋਪਰ ਤਿਆਰ ਹੋਈ ਆ ਇਹ ਛੱਲੀ, ਜਾਣੀ ਕਿ ਦੋਧਾ ਵੀ ਕਹਿ ਲਈਏ, ਤੇ ਵਧੀਆ ਨਪਾਈ ਲੈਂਦੀ ਆ, ਉਤੋਂ ਦਾਣਾ ਫਿਸਦਾ ਵਾ। ਸੋ ਇਹ ਚਾਰ ਪਾਉਣ ਦੇ ਬਿਲਕੁਲ ਲਾਇਕ ਹੋ ਗਈ ਆ। ਸੋ ਨੰਬਰ ਵੀਰ ਹੋਣਾ ਸਕਰੀਨ ਤੇ ਚੱਲ ਰਿਹਾ ਵਾ, ਤਰੀਕ ਨੋਟ ਕਰ ਲਿਓ ਅੱਜ ਦੀ, ਤੇ ਫੋਨ ਕਰਕੇ ਤੁਸੀਂ ਕਦੋਂ ਵੀ ਆ ਸਕਦੇ ਜੇ, ਕਿਉਂਕਿ ਬੰਦਿਆਂ ਦੇ ਨਾਲ ਇਹ ਹੱਥ ਵਾਲੇ ਟੋਕੇ ਨਾਲ ਜਿਹੜਾ ਟਰੈਕਟਰ ਦੇ ਮਗਰ ਹੁੰਦਾ ਟੋਕਾ, ਬੰਦੇ ਵੱਢ ਕੇ ਹੱਥ ਨਾਲ ਤੇ ਫੇਰ ਇਹ ਚਾਰ ਪਾਉਂਦੇ ਆ। ਸੋ ਇਹ ਆ ਵੀ ਜਿਹੜਾ ਕੋਈ ਸੱਜਣ ਪਹਿਲਾਂ ਕੰਟੈਕਟ ਕਰ ਲੂਗਾ, ਉਹਨੂੰ ਇਹ ਫਾਇਦਾ ਹੋ ਜਾਊਗਾ ਵੀ ਟਰਾਲਾ ਤੁਹਾਡਾ ਇੱਥੇ ਲਾਗੇ ਲੱਗ ਜਾਣਾ ਵਾ, ਤੇ ਟੋਕਾ ਵੀ ਲਾਗੇ ਲਾ ਕੇ ਕੋਈ ਤੁਹਾਨੂੰ ਚਿੱਕੜ ਦੇ ਵਿੱਚ ਆਪਣੇ ਸੰਦ ਵਾੜਨ ਦੀ ਲੋੜ ਨਹੀਂ ਪੈਂਦੀ। ਸੋ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਜੇ ਤੁਸੀਂ ਕਈ ਵੀਰ ਜਿਹੜੇ ਹੜ੍ਹ ਦੇ ਵਿੱਚ ਆਏ ਆ, ਉਹਨਾਂ ਲਈ ਦਾਨ ਪੁੰਨ ਕਰਨਾ ਚਾਹੁੰਦੇ ਆ, ਉਹ ਤੁਸੀਂ ਵੀਰ ਹੋਣਾ ਦੇ ਨੰਬਰ 'ਤੇ ਕਾਲ ਕਰ ਲਿਓ, ਤੁਹਾਨੂੰ ਥੋੜ੍ਹਾ ਬਹੁਤਾ ਮਾਣ ਤਾਣ ਜਿਹੜਾ ਉਹ ਕਰ ਦੇਣਗੇ। ਤੇ ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਰ ਦਿਓ। ਮਿਲਦੇ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ।